ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਮੈਂ ਗਿਆਰਾਂ ਭਾਦੋ ਅੱਜ ਬਾਈ ਹਿਲਾਏ ਪਈਆਂ ਧੁੱਪ ਨੇ ਅੱਜ, ਬਹੁਤ ਧੁੱਪ ਆ ਜਿੰਨੀ ਕਹਿ ਦੋ।
ਅੱਜ ਗਿਆਰਾਂ ਭਾਦੋ ਹੈ। ਹਾਂ, ਆ ਜਾਨਵਰ ਨਹੀਂ ਹਿਲਦਾ ਹੈਗਾ।
ਬਾਕੀ ਇਹ ਤਾਂ ਹਿਲਦਾ, ਇਹ ਵੀ ਹਿਲਦਾ, ਇਹ ਵੀ ਹਿਲਦਾ।
ਹੂੰ ਨਾ ਊਂ ਤਾਂ ਹਿਲਦਾ ਜੂੰ ਦਾ ਮੈਨੂੰ ਪਤਾ, ਧੁੱਪਾਂ ਦਾ ਨਹੀਂ ਹਿਲਾਇਆ ਇਹਨੂੰ।
ਬਾਕੀ ਬਾਈ ਆਪਾਂ ਨੇ ਕੋਈ ਸਪਰੇਅ ਨਹੀਂ ਕਰੀ ਤਿਹੱਤਰ ਜ਼ੀਰੋ ਇੱਕ ਪਰ ਬਹੁਤ ਵਧੀਆ ਖੜੀ ਦੀ ਆ। ਹੁਣ ਕੱਲ ਤੇ ਨਾ ਬਾਈ ਇੱਕਣਾ ਬੱਲਾਂ ਸੁੱਕੀਆਂ ਹੁਣ ਦਿਖਣ ਲੱਗ ਗਿਆ ਮਾਸੜ।
ਅੱਛਾ।
ਹਾਂ, ਜਦ ਇਹਨੂੰ ਖਿੱਚਦੇ ਆ ਵਿੱਚ ਆ ਬੈਠੀ ਆ। ਹੁਣ ਮੈਂ ਕਿਸੇ ਨੂੰ ਪੁੱਛਿਆ ਤਾਂ ਉਹ ਕਹਿੰਦਾ ਜੇ ਸਪਰੇਅ ਕਰੂੰਗਾ ਤਾਂ ਦਾਣਾ ਕਾਲਾ ਹੋ ਜਾਣਾ।
ਹੂੰ ਹੂੰ ਅੱਛਾ।
ਹੁਣ ਇਹਦਾ ਦਸ ਹੀਲਾ ਗਿਆ ਹੋਊਗਾ।
ਬਈ ਹੁਣ ਇਹਦਾ ਹੀਲਾ ਮੈਂ ਤਾਂ ਇਹਨਾਂ ਤਜਰਬੇਕਾਰ ਹੈ ਹੀ ਨਹੀਂ ਤਾਂ।
ਹਾਂ,
ਇਹ ਤਾਂ ਹੁਣ ਜਿਹੜੇ ਆਪਣੇ ਵੀਰ ਵੀਡੀਓ ਦੇਖਦੇ ਉਹ ਦੱਸਣਗੇ ਵੀ ਜੇ ਨਹੀਂ ਆਹ ਤਾਂ ਜੂੰਦੀ ਆ, ਇਹਨਾਂ ਨੂੰ ਨੁਕਸਾਨ ਕਰਨਾ ਹੀ ਆ।
ਮਰੀ ਹੋਈ ਵੀ ਨਹੀਂ ਆਦੀ, ਜੂੰਦੀ ਆ। ਹਾਂ
ਹੁਣ ਇਹਦਾ ਇੱਥੇ ਰਸ ਮੁੱਕ ਲਿਆ, ਇਹਨੇ ਹੁਣ ਦੂਏ ਨੂੰ ਖਾਣਾ, ਸਮਝ।
ਹੂੰ ਹਾਂ, ਹੋਰ
ਇਹਦਾ ਤੇਰੇ ਹੈ ਬਹੁਤ ਯਾਰ, ਰੱਖਦਾ ਲੈ।
ਹੋਰ ਯਾਰ
ਮੈਂ ਤਾਂ ਤੇਰੇ ਖਾਸੀਆਂ ਦੇਖਦੇ, ਮੇਰੇ ਹਲੇ ਘੱਟ ਲੱਗਦੀਆਂ।
ਇੱਧਰ ਹੈ ਮੇਰੇ ਪਹੀ ਬੱਲੇ, ਉੱਧਰ ਨਹੀਂ ਹੈਗੀਆਂ।
ਨਹੀਂ ਜੇ ਤੂੰ ਹੁਣ ਇਹਨਾਂ ਨੂੰ ਕਹੇ ਨਾ ਵੀ ਇਹ ਚਰੀ ਵਾਲੇ ਨੇ ਝਾੜਤੀਆਂ, ਉਹ ਵੀ ਨਹੀਂ ਹੈਗਾ ਇਹ।
ਉਹ ਵੀ ਨਹੀਂ ਹੈਗਾ। ਚੱਲੀ ਵਾਲਿਆਂ ਨੇ ਆਹ ਨਹੀਂ ਝਾੜਤੀਆਂ, ਉਹ ਝਾੜੀਆਂ।
ਹਾਂ, ਆਹ ਝਾੜੀਆਂ ਇਹ ਤੇਰੇ ਤਾਂ ਬਹੁਤ ਹੈ ਯਾਰ ਦਲਵੀਰ ਹੋ ਗਿਆ।
ਹੂੰ ਕਰਾਂ ਫਿਰ ਤਾਂ ਇਹਦਾ ਯਾਰ ਨਾ ਹੀਲਾ ਕੋਈ।
ਹੂੰ ਇਹਦਾ ਪੁੱਛ ਫੇਰ ਪੁੱਛ ਕੇ ਕਰ ਲੈ, ਉਹਨਾਂ ਨੂੰ ਦੁਕਾਨ ਵਾਲਿਆਂ ਨੂੰ ਫੋਨ ਕਰ ਲੈਂਦੇ ਆ।
ਹੂੰ ਉਹਨੂੰ ਪੁੱਛਿਆ
ਹੋਰ ਦੇਖਦਾ ਤੋੜ ਕੇ ਪਰ ਬੈਠੀ ਹੋਊਗੀ ਤਾਂ ਹੀ ਸੁੱਕਿਆ ਇਹ।
ਆਦੇ ਤੈਨੂੰ ਤਾਜੀ ਤੋੜ ਕੇ ਦਿਖਾਉਣਾ, ਉਹ ਚ ਪਤਾ ਲੱਗਦਾ। ਆਹ ਦੇਖ, ਆ ਤਾਜੀ ਆ।
ਹਾਂ, ਇਹਦੇ ਅੱਧੇ ਹਰੇ ਆ ਡੱਕੇ ਨਾ।
ਇੱਥੇ ਹੋਊਗੀ, ਕਿੱਥੇ ਹੋਊਗੀ?
ਇਹਦਾ ਹੁਣ ਪਾੜਨਾ ਪੈਣਾ ਪੈਪ ਇਹ। ਹਾਂ, ਇਹਦਾ ਤਾਂ ਨੱਪ ਦੇਣੀ ਵਿੱਚੇ
ਹੈ ਨਹੀਂ ਇਹ।
ਹੈ ਤਾਜ਼ਾ ਹੀ ਇਹ ਤੇਰਾ।
ਹੂੰ
ਆਹ ਬਾਈ, ਆਹ ਵੀ ਤੇਰੇ ਤਾਂ ਬਹੁਤ ਪੈ ਗਿਆ ਸਮਾਨ।
ਹਾਂ, ਰੇ ਵੀ ਨਹੀਂ ਪਾਇਆ ਤਾਂ ਰੇ ਨਾਲ ਹੁੰਦਾ ਇਹ।
ਰੇਹ ਨਾਲ ਹੁੰਦਾ, ਨਾਲ ਕਹਿੰਦੇ ਪਾਣੀ ਨਾਲ ਵੀ ਹੋ ਜਾਂਦਾ ਹਨਾ।
ਹਾਂ,
ਆ ਦੇ
ਪਾਣੀ ਦੇਖਤਾ ਥੱਲੇ ਕਿਹੜਾ ਪਾਣੀ ਹੋਊ।
ਬੱਲੇ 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 ਯਾਰ, ਕਿਆ ਕਰੂੰਗੇ ਅਸੀਂ ਚੰਗੇ ਬੀਜ। ਕਹਿੰਦੇ ਬੀਜ ਬਹੁਤ ਵਧੀਆ ਦਾ, ਤੋਰਾ ਬਹੁਤ ਵਧੀਆ ਚੁਰਿਆ ਤੇ ਇਹਦਾ ਨਿਸਰਿਆ ਵਧੀਆ ਤਾਂ ਆਹ ਕੁਛ ਹੋਰੇ ਹੋ ਗਿਆ।
ਆਹ ਤੋਰਾ, ਆਹ ਤੋਰਾ ਮਾੜਾ ਨਾ
ਆ ਤੇਰੇ ਡੋਡੀ ਵਾਲਾ ਕੰਮ ਵੀ ਸਟਾਰਟ ਹੋ ਗਿਆ। ਇਹਦੇ ਨਾਲ ਇਹਦੇ ਸਪਰੇਅ ਕਰਦੇ ਲਿਆ ਕੇ, ਡੋਡੀ ਵਾਲੀ ਕਰਦੇ ਵਿੱਚ, ਇਹ ਸੁੰਡੀ ਵਾਲੀ ਪਾ ਕੇ ਕਰਦੇ।
ਡੇਢ ਸਾਲ। ਹੂੰ
ਜੇ ਡੋਡੀ ਵਾਲੀ ਕਰਨੀ ਆ, ਸੁੰਡੀ ਵਾਲੀ ਕੋਈ ਮਹਿੰਗੀ ਨਹੀਂ ਹੈਗੀ, ਉਹ ਵੀ ਕਰਦੇ ਵੀ ਇਹਦਾ ਇਲਾਜ ਹੋ ਜਾਊਗਾ।
ਹਾਂ, ਉਹੀ ਤਾਂ ਗੱਲ ਆ ਯਾਰ,
ਫਿਰ ਤਾਂ ਭਾਈ ਆਪਾਂ ਵੀ ਛੇੜੀਆਂ ਘਰਾੜ ਦੇਖੀਆਂ ਫੇਰ।
ਛੇੜਨਾ ਪੈਣਾ ਬਾਈ।
ਹੂੰ
ਹੈਗੀ ਆ, ਮਰੀ ਹੋਈ ਨਹੀਂ, ਤੈਨੂੰ ਦਿਖਾਈ ਹੈ ਜੂਗੀ।
ਅੱਛਾ, ਤੇਰਾ ਹੋਰ ਹੈ ਇੱਧਰ ਵਿੱਚ ਹੈ ਹੀ ਨਹੀਂ, ਘੱਟ ਹੈ।
ਉਧਰ ਨੂੰ ਜੂ ਜੂ ਤਾਂ ਇੱਧਰ ਨੂੰ ਜਾਈ ਜਾਣਾ, ਤੈਨੂੰ ਘੱਟੇ ਮਿਲਣੀ ਆ।
ਹਾਂ, ਇੱਧਰ ਨਹੀਂ।
ਇਹ ਪਤਾ ਨਹੀਂ ਪਤਾ ਐਂ ਵੀ ਹੋ ਸਕਦਾ, ਬੂਟਿਆਂ ਕਰਕੇ ਵੀ ਹੋ ਸਕਦੀ ਹੈ, ਛਾਵਾਂ ਕਰਕੇ।
ਆਹੋ, ਇਹਦੇ ਵੀ ਸ਼ੌਰੇ ਦਾ ਵੀ ਫਰਕ ਪੈ ਸਕਦਾ ਵੀ ਇਹਦੇ ਕਰਕੇ ਜ਼ਿਆਦਾ ਇੱਧਰ ਹੀ ਹੈ, ਉਧਰ ਨੂੰ ਘੱਟ ਹੈਗਾ।
ਹਾਂ,
ਹਾਂ,
ਇਹ ਹੁਣ ਤੂੰ ਮੈਨੂੰ ਪੁੱਛ ਕੇ ਸਕਦੇ ਉਹਨੂੰ ਬਈ ਜੇ ਸਪਰੇ ਸਪਰੇ ਤਾਂ ਮੈਂ ਪਰ ਕਰਦਾ ਨਹੀਂ, ਕੋਈ ਬੜੀ ਗੱਲ ਨਹੀਂ, ਪਰ ਇਹ ਦਾ ਕਹਿੰਦਾ ਦਾਣਾ ਕਾਲਾ ਹੋ ਜਾਂਦਾ ਉਹਦੇ ਨਾਲ।
ਮੈਂ ਪੁੱਛ ਲੈਂਦਾ ਰੋਪੜ। ਹਾਂ,
ਗੋਬ ਦੀ ਜਿਹੜੀ ਆਪਾਂ ਸੁੰਡੀ ਦੀ ਸਪਰੇ ਕਰਦੇ ਆ।
ਨਹੀਂ ਯਾਰ, ਸੁੰਡੀ ਵਾਲੀ ਗੱਲ ਹੋਣਾ ਨਹੀਂ ਚਾਹੀਦਾ ਹੈਗਾ। ਹੁਣ ਮੈਂ ਜਾਣੀ ਤੇਲੇ ਵਾਲੀ ਜਿਹੜੀ ਕਰੀ ਆ ਉਦੋਂ ਨਿਸਰੀ ਹੋਈ ਪਰ ਕਰੀ ਆ।
ਹੂੰ ਤੇਲੇ ਵਾਲੀ ਨਾਲ ਨਹੀਂ ਕਹਿੰਦਾ, ਇਹਦੇ ਨਾਲ ਹੁੰਦਾ ਜ਼ਿਆਦਾ ਇਹ।
ਅੱਛਾ,
ਹਾਂ,
ਐ ਤੇਰਾ ਦਾਣੇ ਤਾਂ ਪੈ ਗਿਆ ਹਨਾ ਦਾਣਾ ਪੂਰਾ। ਆ ਦੇਖਦਾ
ਜਿਹੜੀ ਆਹ ਮਸੜ ਵੱਲ ਮੁੜ ਗਈ, ਇਹਨੂੰ ਵੀ ਨੁਕਸਾਨ ਕਰੂਗੀ ਹੁਣ ਇਹ?
ਕਿਆ ਨਹੀਂ ਉਹ ਤਾਂ ਕਿਆ ਕਰਨਾ ਹੁਣ, ਆਹ ਦਾਣਾ ਪੂਰਾ ਬਣਿਆ ਵਾ ਕਿਹੜਾ।
ਹਾਂ, ਮੈਨੂੰ ਐ ਸਮਝਾ ਮਾਸੜ, ਜੇਕਰ ਹੁਣ ਆਹ ਵੱਲ ਮੁੜ ਗਈ, ਇਹਨੂੰ ਤਾਂ ਨਹੀਂ ਸੁਕਾਉਣ ਲੱਗੀ ਇਹ?
ਹੂੰ ਹੂੰ ਨਾ ਨਹੀਂ, ਇਹਨੂੰ ਕਿਆ ਸਿਖਾਉਣਾ ਉਹਨਾਂ ਹੈ, ਬਾਕੀ ਪਤਾ ਵੀ ਕੁਛ ਨਹੀਂ ਹੈਗਾ, ਸਿਖਾ ਵੀ ਸਕਦੀ ਹੈ।
ਹਾਂ,
ਜੇ ਹੁਣ ਵੱਢਣੇ ਲੱਗ ਗਈ ਉਹ ਵੱਢ ਤੇ ਜਿਹਦਾ ਰਸ ਜਾਣਾ ਉਹ ਤੋੜਤਾ ਉਹਨਾਂ ਕਨੈਕਸ਼ਨ ਗੈਲ ਤੇ ਉਹਨੇ ਸੁੱਕਣਾ ਹੀ ਬੱਲ।
ਮੈਂ ਕਿਹਾ ਫਿਰ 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 ਸੁੱਕਣਾ ਹੀ ਆ।
ਹਾਂਜੀ, ਇਹ ਤਾਂ ਹੁਣ ਸੁੰਡੀ ਆ ਚੀਜ਼ ਤਾਂ ਇਹ ਬੱਲ ਦੀ ਵੀ ਉਹੀ ਆ ਨਾਲੀ, ਜਿਹੜੀ ਹਰੀ ਹੈ ਨਾਲੀ ਉਹਦੀ ਵੀ ਉਹੀ ਚੀਜ਼ ਹੈ।
ਹਾਂ, ਨਾਲੀ ਉਹਦੀ ਆ। ਹਾਂ
ਰਸਤਾ ਹਲੇ ਇਹ ਚ ਵੀ ਹੈਗਾ, ਕਿਹੜੇ ਪੱਕ ਗਈ ਵੀ ਸੁੱਕਣ ਲੱਗ ਗਈ, ਉਹਨਾਂ ਦਾ ਰਸ ਕੱਢਣਾ ਥੱਲੇ ਤੇ ਤੋੜਨਾ।
ਹੂੰ, ਤੇ ਕਰਦੀ ਸਪਰੇਅ ਤਾਂ ਨਾ।
ਸਪਰੇਅ ਤੂੰ ਕਰਦੇ, ਤੈਨੂੰ ਮੈਂ ਕਹਿੰਦਾ ਵੀ ਅੱਜ ਮੇਰੇ ਗੱਲ ਤੂੰ ਕਹਿੰਦਾ ਮੈਂ ਸਪਰੇਅ ਕਰਨੀ ਆ, ਫੇਰ ਤੂੰ ਛੱਡ ਗਿਆ।
ਉਹ ਮੈਨੂੰ ਮੈਂ ਬੰਦੇ ਨੂੰ ਜਿਹਨੂੰ ਲਿਆਇਆ ਤਾਂ ਉਹ ਕਹਿੰਦਾ ਤੇਰਾ ਐ ਹੋ ਜਾਣਾ।
ਹੂੰ ਇਹ ਚ ਆ ਵੀ ਨੁਕਸ ਮੈਨੂੰ ਲੱਗਦਾ ਇਹ ਖਰਾਬ ਤਾਂ ਨਹੀਂ ਕਰੂ ਜਿਹੜਾ। ਹਾਂ ਹੁਣ ਥੱਲੇ ਤੇ ਨਿਸਰ ਲੱਗੇ ਛੋਟੇ ਛੋਟੇ ਜਿਹੜੇ ਰਹਿ ਗਏ ਤੇ ਆਹ ਦੇ ਖਾਸੇ ਆ ਬੂਟਾ ਨਿਸਰ ਦੇ ਹਲੇ ਇਹ ਚੀਜ਼ ਪਈ ਆ ਲੈ ਥੱਲੇ ਦੇ ਫੁੱਟਦੇ ਆ ਬਹੁਤ ਹਲੇ ਵੀ।
ਇਹ ਵੀ ਹੈਗੀ ਆ। ਹੂੰ, ਆ ਦੇ
ਹਾਂ ਥੱਲੇ ਦੇ ਫੁੱਟ ਇਹ ਤਾਂ ਹਲੇ ਚੱਲ ਨਿਕਲਿਆ ਆ ਫਿਰ ਵੀ ਜਿਹੜੇ ਥੱਲੇ ਦੇ ਫੁੱਟਦੇ ਆ।
ਆਹ ਕਿਆ ਚੀਜ਼ ਆ,
ਇਹ ਸੀ ਬਲੈਟ ਇਹਨੂੰ ਕਹਿੰਦੇ ਬਾਈ, ਕਿਆ ਚੀਜ਼ ਹੈ ਕਹਿੰਦਾ ਅਣਜਾਣ ਹੁੰਦਾ ਜਿੱਕਣਾ ਪੁੱਛਦਾ।
ਤੈਨੂੰ ਪੁੱਛਦਾ ਦੇ ਫੇਰ ਤਾਂ ਸਾਰਾ ਕੁਝ ਭਾਈ, ਕੁਝ ਵੀ ਨਹੀਂ ਹੈ, ਸਭ ਕੁਝ ਹੈਗਾ।
ਇਹ ਸੀ ਬਲੈਟ ਆ, ਹੋਰ ਕਿਆ ਇਹ ਸਭ ਕੁਝ ਹੈਗਾ।
ਇਹ ਗੱਲ ਕਰਨੀ ਪੈਣੀ ਮਾਸੜ, ਲਿਆਈਏ ਫਿਰ ਤਾਂ। ਮੈਂ ਤਾਂ ਤੁਹਾਨੂੰ ਆਹੀ ਦਿਖਾਉਣ ਨੂੰ ਲਿਆਇਆ ਤਾ, ਮੈਂ ਬੰਦਾ ਜਗਿਆ ਸਾਡਾ ਘੁੰਮਣ। ਕਿੰਨੇ ਕਿੰਨੇ ਵਜੇ ਆ ਗਏ ਅੱਜ?
ਮੈਂ ਤਾਂ ਫਿਰ ਢਾਈ ਵਜੇ ਮੁੜਿਆ ਘਰਾਂ, ਢਾਈ ਵਜੇ ਮੁੜਿਆ।
ਅੱਛਾ,
ਉੱਥੇ ਅਸੀਂ ਟਾਈਮ ਸਾਨੂੰ ਦਿੱਤਾ ਤਾ ਜਿਹੜਾ ਬਾਈ ਦੇ ਨਾ ਬੰਦੇ ਨੂੰ ਮਿਲਣਾ ਮਿਲਾਉਣਾ ਦਾ ਕਹਾ, ਉਹ ਕਹਿੰਦਾ ਮੈਂ ਦਸ ਵਜੇ ਮਿਲੂੰਗਾ।
ਹਾਂ
ਘਰ ਤੇ ਫਿਰ ਨੌ ਵਜੇ ਤੁਰ ਪਏ ਤੇ ਦਸ ਵਜੇ ਮੈਂ ਪਹੁੰਚ ਗਿਆ।
ਹਾਂ
ਇੱਕ ਬਾਈ ਦਾ ਹੋਰ ਫੋਨ ਆ ਗਿਆ, ਉਹ ਕਹਿੰਦਾ ਵੀ ਅਸੀਂ ਮਾਸੜ ਬੂਟੇ ਲਾਉਣੇ ਆ ਤਿੰਨ ਖੇਤ, ਵੀ ਕਿੰਨੇ ਲੱਗਣੇ ਆ?
ਹਾਂ ਹੂੰ ਹੂੰ
ਮੈਂ ਤੁਸੀਂ ਦੱਸੋ ਕਿੰਨੇ ਲਾਉਣੇ ਆ, ਤੁਹਾਡੀ ਮਰਜ਼ੀ ਹੈ।
ਹੂੰ
ਤੇ ਕਿੱਲੇ 'ਚ ਪੰਜ ਸੌ ਲਾ ਲਓ ਜੇ ਫਸਲ ਨਹੀਂ ਕਰਨੀ, ਜੇ ਫਸਲ ਕਰਨੀ ਆ ਵਿੱਚ ਚਾਰ ਸੌ ਵੀ ਹੋ ਜਾਂਦਾ, ਸਾਢੇ ਤਿੰਨ ਸੌ ਵੀ ਹੋ ਜਾਂਦਾ।
ਹੂੰ ਹੂੰ
ਚੱਲ ਵੀ ਕਹਿੰਦਾ ਫਿਰ ਮੈਨੂੰ ਦੱਸਿਓ ਕਿੱਕਣਾ, ਮਹਾ ਅਸੀਂ ਆਉਣਾ ਇੱਧਰ।
ਹੂੰ
ਉਹ ਫਿਰ ਮੇਰੇ ਤੇ ਪਹਿਲਾਂ ਖੜਾ ਤਾ ਉਹਨਾਂ ਦੇ, ਕਹਿੰਦਾ ਮੈਂ ਮਾਸੜ ਚੰਡੀਗੜ੍ਹ ਵਾਲਿਆਂ ਦੇ ਕੋਠੀਆਂ ਦੇ ਮੂਹਰੇ ਖੜਾ ਵੀ ਕੈਸੋ ਮਾੜਾ ਜਿਹਾ ਫਿਰ ਹੋਰ ਕਰਿਆ, ਮੈਂ ਬਾਈ ਬਾਹਰ ਖੜਾ ਉਹਨੂੰ ਅੰਦਰ ਬੁਲਾਓ।
ਅੱਛਾ, ਹੂੰ
ਚੱਲ ਸਾਡੇ ਜਾਂਦੇ ਨੂੰ ਬੈਠਾ ਤਾਂ ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਮੇਰੇ ਲੱਗਿਆ ਮੈਂ ਦਸ ਲੈਣਾ ਵੀ ਜੇ ਐਂ ਡੌਲ ਕੇ ਲਾਉਣਾ, ਕਹਿੰਦਾ ਅਸੀਂ ਕਿਸੇ ਦੇ ਖੇਤ ਆ ਉੱਧਰ ਦਸ ਫੁੱਟ ਛੱਡਣੀ ਹੈ, ਫਿਰ ਸਾਢੇ ਤਿੰਨੇ ਲੱਗ ਗਿਆ।
ਹੂੰ ਅੱਛਾ,
ਮੈਂ ਫਿਰ ਤੁਹਾਡੇ ਗੱਭੇ ਡੌਲ ਲੱਗ ਜਾਣੀ ਆ, ਵੀ ਤੁਸੀਂ ਗਿਆਰਾਂ ਡੌਲਾਂ ਸਮਝੋ ਤਕਰੀਬਨ ਲਾ ਕੇ ਚੱਲੋ, ਖਾਲਾਂ ਲੈਣਾ ਗਿਆਰਾਂ ਲੱਗ ਜਾਣੀਆਂ, ਤੇਤੀ ਲੱਗੇ ਮਹਾ ਤਿੰਨ ਸੌ ਤੀਹ ਕੁ ਲੱਗਦਾ, ਹਜ਼ਾਰ ਕੁ ਬੂਟਾ ਲੱਗਣਾ, ਇੱਕ ਅੱਧੀ ਲਾਈਨ ਕਿਤੇ ਵੱਧ ਲੱਗ ਸਕਦੀ ਹੈ।
ਹਾਂ ਹੂੰ ਹਾਂ ਹਾਂ
ਚਲੋ ਕਰ ਲਾ ਵੀ ਗਿਆਰਾਂ ਸੌ ਬੂਟਾ ਤੁਹਾਨੂੰ ਲੈਣਾ ਪੈਣਾ।
ਗਿਆਰਾਂ ਸੌ।
ਕੁਛ ਛੱਟੀ ਵਿੱਚ ਮਾੜੀ ਨਿਕਲ ਜਾਂਦੀ ਹੈ, ਅਗਲਾ ਦੜਾ ਜਿਹਾ ਪਾ ਦਿੰਦਾ ਚੱਕ ਕੇ।
ਹੂੰ
ਚੱਲ ਕੁਛ ਮਹਾ ਵੀਹ ਛੱਟੀਆਂ ਆਪਣੀਆਂ ਥੈਲੇ ਥੂਲੇ 'ਚ ਪਾ ਕੇ ਰੱਖ ਲਓ, ਕਈ ਵਾਰ ਸੁੱਕ ਜਾਂਦੀ ਫੁੱਟ ਕੇ, ਵੀ ਇੰਨੀ ਕਰਨੀ ਪੈਣੀ ਆ, ਦਸ ਰੁਪਏ ਭਾਈ ਪਹਿਲਾਂ ਪਾਉਣੇ ਪੈਣੇ ਆ।
ਹੂੰ ਛੱਡੀ ਦੇ। ਹੂੰ
ਵੀ ਹਾਂ ਮਹਾ ਆਪਣੀ ਸਲਾਹ ਕਰਕੇ ਮੈਨੂੰ ਸ਼ਾਮ ਤੱਕ ਦੱਸ ਦੀ, ਮੈਂ ਤੈਨੂੰ ਬਾਬੂ ਦਾ ਨੰਬਰ ਔਰ ਉਹਦਾ ਅਕਾਊਂਟ ਨੰਬਰ ਭੇਜ ਦੂੰਗਾ, ਉਹਦੇ ਗੱਲ ਕਰਕੇ ਉਹਦੇ ਖਾਤੇ 'ਚ ਪੈਸੇ ਪਾ ਦਿਓ ਵੀ ਆਪਣੇ ਲਾ ਲਿਓ।
ਹੂੰ ਹੂੰ
ਚਲੋ ਬਾਈ ਨੂੰ ਮਿਲੇ ਚੰਗੇ। ਫਿਰ ਉਹਨਾਂ ਨੇ ਟਰੈਕਟਰ ਲਿਆਂਦਾ ਵਾ ਬਾਈਆਂ ਨੇ ਨਵਾਂ, ਕੱਲ੍ਹ ਲਿਆਂਦਾ ਉਹਨਾਂ ਨੇ ਪੰਜ ਸੌ ਪਚਾਸੀ ਯੂਬੋ।
ਕਿਹੜਾ? ਯੂਗੋ, ਹਾਂ ਮੈਂ ਦੱਸਦਾ ਤੁਮਾ।
ਇੱਕ ਅਰਜਨ ਖੜਾ ਉਹਨਾਂ ਦੇ, ਅਰਜਨ ਖੜਾ ਸੱਤ ਸੌ ਪਚਵੰਜਾ ਕਹਿੰਦਾ ਹੁੰਦਾ,
ਹਾਂ, ਸੱਤ ਸੌ ਕਿਹੜਾ?
ਸੱਤ ਸੌ ਪਚਵੰਜਾ
ਛੇ ਸੌ ਪੰਜ ਇੱਕ ਦਾ।
ਇਹ ਛੇ ਸੌ ਪੰਜ ਛੇ ਸੌ ਪਚਵੰਜਾ ਹੈ, ਉਹ ਸੱਤ ਸੌ ਪਚਵੰਜਾ ਦਾ ਮੰਨਦਾ ਸੀ, ਬੜਾ ਤਾਂ ਸੱਤ ਸੌ ਦਾ ਉਹ।
ਅੱਛਾ ਅੱਛਾ
ਉਹ ਕਹਿੰਦੇ ਵੀ ਜੇ ਛੋਟਾ ਕੰਮ ਹੈ ਤਾਂ ਇਹ ਲਿਜਾਣਾ ਪੈਂਦਾ। ਇੱਕ ਨਿਊ ਹਾਲੈਂਡ ਹੈ, ਉਹ ਵੀ ਬੜਾ ਹੀ ਹੈ।
ਅੱਛਾ।
ਤਾਂ ਕਹਿੰਦਾ ਛੋਟਾ ਲੈਂਦਾ, ਕਹਿੰਦਾ ਹੁਣ ਆਲੂ ਉਲੂ ਅਸੀਂ ਲਾਉਂਦੇ ਇੱਧਰ ਰਹਿੰਦੇ ਮਟਰ, ਵੀ ਇਹ ਛੋਟਾ ਕੰਮ ਕਰੀ ਜਾਂਦਾ।
ਹੂੰ ਹੂੰ
ਜਾਣੀ ਉਹਦੇ ਟਾਇਰੇ ਛੋਟੇ ਆ, ਕੰਮ ਤਾਂ ਛੋਟਾ ਕਹਿੰਦਾ ਹੈ, ਫੋਰ ਬਾਈ ਫੋਰ ਹੈ।
ਹੂੰ ਹੂੰ ਉਹ
ਦੇਖਿਆ ਮੈਂ ਚਲਾ ਕੇ ਵੀ ਚੱਲ ਬਾਈ ਨੇ ਫਿਰ ਘੁਮਾਇਆ ਸਾਨੂੰ, ਦਿਖਾਇਆ ਉਹਨੇ ਅਠਾਈ ਕਿੱਲੇ ਇੱਕ ਜਗ੍ਹਾ ਦਿਖਾਏ ਆ, ਚੌਦਾਂ ਇੱਕ ਜਗ੍ਹਾ ਦਿਖਾਏ ਆ, ਪੰਦਰਾਂ ਇੱਕ ਜਗ੍ਹਾ ਦਿਖਾਏ, ਚਾਰ ਇੱਕ ਜਗ੍ਹਾ ਦਿਖਾਏ ਆ।
ਹੂੰ ਬਣੀ ਗੱਲ ਕਿਤੇ ਫਿਰ
ਜਣੀ ਗੱਲ ਬਣ ਜੂਗੀ।
ਬਣ ਜੂਗੀ।
ਹੁਣ ਉਹਨਾਂ ਨੇ ਨਾ ਬੁੱਕ ਕਰੇ, ਅਸੀਂ ਕਿਹਾ ਵੀ ਬੁੱਕ ਹੁਣ ਸਾਨੂੰ ਤਾਂ ਮੈਂ ਤਾਂ ਸਮਝ ਨਹੀਂ ਆਉਂਦੀ ਹੈਗੀ। ਹੁਣ ਸਾਡਾ ਰਿਸ਼ਤੇਦਾਰ ਕਹਿੰਦੇ ਬੁੱਕ ਕਰੇ, ਕਹਿੰਦਾ ਬੁੱਕ ਕਰੇ, ਬੁੱਕ ਕਰੇ ਪਤਾ ਹੁੰਦਾ ਵੀ ਬਿਆਨੇ ਪਤਾ ਨਹੀਂ ਕਰਿਆ ਹੁੰਦਾ ਕੁਛ ਨੇ ਬਿਆਨਾ ਬੋਨਾ, ਉਹ ਬੁੱਕ ਹੋਇਆ ਬੰਦਾ।
ਹੂੰ, ਬਿਆਨਾ ਬੁਨਾ ਲਾ ਦਿੰਦੇ ਆ। ਹੂੰ
ਉਹਨਾਂ ਸਾਤੇ ਚਾਲੀ ਚੂਲੀ ਮੰਗਿਆ, ਯਾਨੀ ਸਾਡਾ ਬੰਦਾ ਕਹਿੰਦਾ ਹੁੰਦਾ ਵੀ ਕਰਾ ਦੂੰਗਾ ਤੀਹ ਤੂੰ ਤੱਕ ਹੋ ਜਾਊਗਾ।
ਹੂੰ ਅੱਛਾ ਅੱਛਾ।
ਮੈਂ ਫਿਰ ਇੱਥੇ ਤੱਕ ਸੈੱਟ ਹੈ, ਅਠਾਈ ਕਿੱਲਿਆਂ ਤੱਕ ਇਕੱਠਾ ਬਣ ਜਾਊਗਾ।
ਆਹੋ ਵੀ ਤੀਹ ਤੇ ਤੀਹ ਠੀਕ ਆ।
ਹਾਂ, ਇੱਕ ਕਿੱਲੇ ਦੀ ਪੱਟ ਇੱਕ ਪਾਸੇ ਆ, ਸੱਤ ਕਿੱਲੇ ਲੰਬਾਈ ਸਿੱਧੀ ਚੜਾਈ ਇੱਕ ਕਿੱਲੇ ਦੀ, ਸੱਤ ਕਿੱਲੇ ਦੀ ਲੰਬਾਈ।
ਹਾਂ ਹਾਂ ਅੱਛਾ।
ਉਹਦੇ ਬਾਅਦ ਪਹੀ ਆ ਗਈ ਆਪਣੀ, ਚਾਰ ਇਕੱਠੇ ਛੱਡੀ ਉਹਨਾਂ ਸਿੱਧੀ।
ਹਾਂ ਹਾਂ ਹਾਂ
ਫਿਰ ਤਿੰਨ ਕਿੱਲੇ ਦੀ ਚੜਾਈ, ਸੱਤ ਕਿੱਲੇ ਦੀ ਲੰਬਾਈ ਦੂਏ ਪਾਸੇ ਆ।
ਹਾਂ ਅੱਛਾ।
ਤਿੰਨ ਮੋਟਰਾਂ ਵਿੱਚ ਉਹਦੇ,
ਅੱਛਾ, ਤਿੰਨ ਮੋਟਰਾਂ।
ਤਿੰਨ ਮੋਟਰਾਂ। ਜੀਰੀ ਆਪਣੇ ਇਹ ਬੂਟੇ ਆ ਜਿਹੜੇ ਚਾਰ ਪੰਜ ਇਕੱਠੇ ਕਰ ਲੈ, ਐਡਾ ਇੱਕ ਬੂਝਾ
ਹੂੰ ਅੱਛਾ।
ਰੂਹ ਹੋ ਜਾਂਦੇ ਸੀ। ਜੀਰੀ ਮੈਂ ਇੱਧਰ ਸੰਗਰੂਰ ਕਿ ਨਹੀਂ ਜਾਇਆ ਕਿਤੇ ਨਹੀਂ ਦਿਖੀ ਹੈ।
ਬੀਜ ਕਿਹੜਾ ਲਾਉਂਦੇ ਉਧਰ ਜ਼ਿਆਦਾ? ਬੀਜ ਕਿਹੜਾ ਲਾਉਂਦੇ?
ਬੀਜ ਇੱਕ ਸੌ ਦਸ ਹੈ, ਇੱਕ ਸੌ ਛੱਬੀ ਹੈ, ਇੱਕ ਸੌ ਬਾਈ ਹੈ, ਇੱਕ ਸੌ ਇਕੱਤੀ ਹੈ।
ਹੂੰ ਇੱਕ ਸੌ ਇਕੱਤੀ ਜ਼ਿਆਦਾ ਲਾਉਂਦੇ ਆ ਨਾ।
ਇੱਕ ਸੌ ਇਕੱਤੀ ਜ਼ਿਆਦਾ ਹੈ, ਪਰ ਭੁੱਖ ਰਹਿੰਦੀ ਹੈ ਜੀਰੀ ਦੇਖ ਕੇ।
ਹੂੰ, ਮਾਸੜ ਉਧਰ ਦੇਖੀਏ।
ਉਧਰ ਦੇਖ ਲੈ, ਇੱਕੇ ਬੀਜ ਹੈ। ਇੱਧਰ ਸ਼ੌਰੇ ਕਿ ਨਹੀਂ ਹੋਊਗੀ, ਪਰ ਸ਼ੌਰਾ ਹੈ ਕਿੱਥੇ ਨਹੀਂ ਸਾਡੇ।
ਸਾਡੇ ਸਾਡੇ ਸੌ ਦਾ।
ਹਾਂ,
ਲੈ ਇਹ ਚ ਦਿਖਾ ਮੈਨੂੰ ਕਿਤੇ।
ਇਹ ਉਹਦੇ ਨਾਲ ਤੇ ਪੱਕਿਆ ਵਾ ਜ਼ਿਆਦਾ ਲੱਗਦਾ ਮੈਨੂੰ, ਹੈਨਾ।
ਆਹ ਹਾਂ ਹੈਗੀ ਆ ਜਾ ਮਾਸੜ ਆ ਦੇ।
ਲੈ ਇੰਨੀ ਛੇਤੀ ਦਿਖਾ ਕਿੱਥੇ ਆ, ਇੰਨੀ ਛੇਤੀ ਹੈਗੀ ਆ ਜਾ, ਹੈਗੀ ਕਿਤੇ ਕਿਤੇ ਹੈਗੀ ਆ ਉਹ ਖਾਸੀ ਯਾਰ, ਉਹ ਵੀ ਸੁੱਕੇ ਵੇ।
ਹਾਂ, ਜਿੱਥੇ ਹੈਗੀ ਖਾਸੀ ਹੈ, ਉਹ ਨਹੀਂ ਹੈਗੀ।
ਹੂੰ, ਇਹ ਸੁੰਡੀ ਪਈ ਵੀ ਹੁੰਦੀ ਹੈ, ਇਕੱਠੀ ਜਿਹੀ ਨਾ ਆਇਆ। ਆਹ ਚੀਜ਼ ਵੀ ਪਾਉਂਦੀ ਆ, ਕਿਸੇ ਨੇ ਵੱਢਿਆ ਫਿਰ ਲੱਗਦੇ ਆ ਹਰਿਆਈ।
ਕਿਹੜਾ ਉਹ ਵੱਡੀ ਹੋਈ ਉਹ ਆ,
ਹੂੰ, ਹੋਰ ਤਾਂ ਨਹੀਂ ਹੈਗੀ ਯਾਰ ਬਹੁਤੀ ਇੰਨੀ, ਉੱਥੇ ਚਾਰ ਪੰਜ ਬੂਟੇ ਜਿਹੜੇ ਹੈਗੇ ਤੇ।
ਇਕੱਠੀ ਇਕੱਠੀ ਜੀ ਹੈ। ਇਹ ਤਾਂ ਪਹਿਲੂ ਇਹਨੂੰ ਕਹਿ ਸਕਦੇ ਆਪਾਂ ਵੀ ਇਹ ਪਹਿਲਾਂ ਦੀ, ਉਹ ਥੋੜੀ ਜਿਹੀ ਜੂੰਦੀ ਮਤੇ।
ਹੂੰ, ਇਹ ਤਾਂ ਤੇਰੀ ਯਾਰ ਗੱਦਰ ਹੋਣ ਲੱਗ ਗਈ ਲੈ।
ਹੂੰ
ਇਹਦੀ ਬੱਲ ਪਰ ਮੈਨੂੰ ਉਰੇ ਭਾਅ ਘੱਟ ਲੱਗਦਾ, ਦਾਣਾ ਘੱਟੇ ਦਿਖਦਾ ਮੈਨੂੰ, ਦਾਣਾ ਘੱਟ ਲੱਗਦਾ ਪਰ ਹੈ
ਆਹ ਕਿਆ ਹੋਇਆ ਪਿਆ ਉਰੇ ਫਿਰ? ਦਾਣੇ ਕਿੱਥੇ ਗਏ ਆਹ?
ਆਹ ਤਾਂ ਦਾਣੇ ਕੋਈ ਚੱਲ ਜਾਨਵਰ ਖਾ ਗਿਆ ਹੋਣਾ।
ਇਹ ਫਿਰ ਮਾਸੜ ਇੱਥੇ ਲੱਗਦੇ ਰਹਿੰਦੇ ਤਾਂ ਉੱਥੇ ਤਾਂ ਪਹਿਲੀ ਵਾਰ ਲੱਗਿਆ, ਉੱਥੇ ਫਰਕ ਰਹਿੰਦਾ ਹੀ ਆ ਚੀਜ਼ ਦਾ ਮਾੜਾ ਮੋਟਾ।
ਹੂੰ, ਉਹ ਜਦ ਬੂਝਾ ਦੇਖ ਕਿੰਨਾ ਲੱਗਦਾ ਤਾਂ ਹੁਣ ਬੂਝਾ ਕੁਛ ਨਹੀਂ ਦਿਖਦਾ।
ਇਕੱਠੀ ਜਿਹੀ ਹੋ ਗਈ ਇਹ। ਮੈਂ ਤਾਂ ਇਹਨੂੰ ਦੇਖ ਕੇ ਕੁਝ ਪਾਇਆ ਨਹੀਂ ਹੈਗਾ, ਬੂਝੇ ਦੇਖ ਕੇ।
ਕਰ ਦੇਣੀ ਬਾਈ, ਛੱਡ ਤੂੰ ਸਾਰਾ ਕੁਝ।
ਕਰਦੇ, ਮੈਂ ਵੀ ਕਰਦਾ ਕੱਲ ਨੂੰ ਲਿਆ ਕੇ ਮੇਰੇ ਵੀ।
ਹਾਂ, ਉਹਨੂੰ ਦੁਕਾਨ ਵਾਲੇ ਨੂੰ ਆਇਆ ਪੁੱਛ ਲੈਣਾ ਵੀ ਮੈਂ ਦਾਣਾ ਕਾਲਾ ਨਾ ਹੋਵੇ।
ਨਾ ਨਾ ਠੀਕ ਆ, ਮੇਰੇ ਵੀ ਦੋ ਕੁ ਪੰਪਾਂ ਦਾ ਕਸਰ ਆ, ਮੈਂ ਵੀ ਉਹ ਛੱਡਤੀ ਤੀ। ਪਰਲੀ ਸੀ ਫਲੈਟ ਪਈ ਤੇ ਉਧਰ ਵੀ ਅੱਜ ਦੇਖ ਕੇ ਆਉਣਾ ਕਿਆ ਬਣਿਆ।
ਅੱਛਾ,
ਉਦੋਂ ਦੁਬਾਰੇ ਤੀਏ ਕੁ ਦਿਨ ਦੇਖਿਆ ਇਹਦਾ ਜਾਂ ਸਾਫ਼ ਹੋ ਗਈ ਤੀ। ਹੁਣ ਚਾਰ ਦਿਨ ਲੰਘ ਗਏ, ਦੋ ਦਿਨ ਤਾਂ ਇੱਧਰ ਉਲਝਣ ਲੰਘ ਗਏ।
ਅੱਧੇ ਵਿੱਗੇ ਚ ਮੈਂ ਚਾਰ ਕਿਲੋ ਬੀਜ ਪਾਤਾ ਤੇਰੀ ਦਾ।
ਅੱਧੇ ਵੀਘੇ ਚ ਬਸ ਖਿੱਚਦੇ ਰੱਖਾ ਮਨੂੰ। ਅਸੀਂ ਵੀ ਵੇਚਣੀ ਆ ਹਲੇ, ਅਸੀਂ ਵੇਚਣੀ ਆ। ਬਾਈ ਦਾ ਅੱਜ ਕਮੈਂਟ ਆਇਆ ਤਾਂ ਕਹਿੰਦਾ ਮਾਧੋ ਟਾਲ ਪਾਣਾ ਕਹਿੰਦੀ ਇੱਥੇ ਵੇਚ ਦੇ। ਮੈਂ ਕਿਹਾ ਠੀਕ ਹੈ।
ਆ ਦੇਖ, ਆ ਤਾਂ ਆ ਤਾਂ ਹੋ ਗਈ। ਇਹ ਵੀ ਲਾਏ ਕੱਲ ਪਾਪਾ ਉਹਦਾ
ਇਹਦੇ ਪਰ ਸੁੰਡੀ ਦਾ ਲਾਇਆ ਕਿ ਰਾਉਂਡ ਅਪ ਦਾ ਲਾਇਆ?
ਆ ਤਾਂ ਸੁੱਕ ਗਈ।
ਮੈਨੂੰ ਸੁੱਕੀ ਵੀ ਲੱਗਦੀ ਹੈ।
ਨਹੀਂ ਨਹੀਂ, ਕੱਖ ਇਹਦਾ ਇੱਧਰ ਕਿੰਨੇ ਕੋ ਹੋਊਗਾ ਇਹ ਤਾਂ ਪਾਇਆ ਦੇ
ਅੱਛਾ, ਇੱਧਰ ਕੱਖ ਆ ਭਾਈ। ਆਹ ਉਹ ਚਰੀ ਨੇ ਗਾਹਾਂ ਬੀਜੀ ਵੀ ਆ ਮੱਕੀ ਮੰਗਣ ਨਾਲ, ਜਿਕਣਾ ਆਪਾਂ ਚਰੀ ਦੇ ਸਿਆੜ ਦਿੰਦੇ ਉੱਕਣਾ ਨਾ ਚਰੀ ਦੇ ਆਲੇ ਦੁਆਲੇ ਕੱਖ ਦਾ ਸਿਆੜ ਦਿੱਤਾ ਵਾ।
ਕਿਹੜਾ ਉਹ ਆ ਦੇ ਦੇਖ ਕਿਹੜਾ।
ਚਰੀ ਦਾ ਚਰੀ ਦਾ ਮੈਂ ਪਰਸੋਂ ਵੀਡੀਓ 'ਚ ਦਿਖਾਈ ਹੈ ਵੀ ਭਾਈ ਇੱਕ ਨੇ ਜੰਮਦੀਆਂ ਸਾਰਿਆਂ ਚਰੀਆਂ ਬਹੁਤ ਕੰਮ ਜੰਮਦੀਆਂ। ਮੌਸਮ ਖੁਸ਼ਕ ਹੈ, ਮੌਸਮ ਸਾਥ ਰਿਹਾ ਅੱਗੇ ਵੀ।
ਐਤਕੀ ਮੌਸਮ ਸਾਥ ਦੇ ਰਿਹਾ।
ਜਿਕਣਾ ਉਹ ਦੇਖੋ ਵੱਡੀ ਆ ਹਲੇ ਗਹਿਰੇ ਗਹਿਰੇ ਬੀਜੀ ਆਈ ਜਾ ਬਜਾਈ ਜਾਂਦੀ ਹੈ ਵੀ ਇੱਕਣਾ ਕੱਖ ਪੂਰੇ ਹੁੰਦੇ। ਜੇ ਕਿਤੇ ਮੀਂਹ ਪਈ ਜਾਵੇ ਨਾ ਫੇਰ ਨਹੀਂ ਹੁੰਦੀ ਹੈਗੀ ਤੇਰੀ।
ਉਹ ਉੱਪਰਲੇ ਜੀ ਦੇਖੀਏ ਮਾੜੇ ਜੀ, ਫਿਰ ਤਾਂ ਸਾਡੇ ਤਾਂ ਹੁੰਦੇ ਨਹੀਂ ਇੱਕਣਾ ਕੱਖ।
ਹੂੰ
ਸਾਡੇ ਥੋੜੀ ਜੀ ਜਿਹੜੇ ਜਿਹਨੇ ਬੂਟੇ ਕੱਖ ਵੀ ਜਿਵੇਂ ਬੇਕ।
ਪਰ ਜਿਹੜੀ ਆਦਲ ਵੀ ਗਰਮੀ ਆ ਨਾ, ਇਹ ਵੀ ਆ ਸੁਕਾਉਂਦੀ ਆ। ਦੇਖ ਗੋਹ ਨੂੰ ਫੇਰ ਸੁੰਡੀ ਪਈ ਵੀ ਆ।
ਹਾਂ, ਚੁੰਡੀਆਂ ਨੇ ਖਾ ਲਏ।
ਈਬਰ ਤਾਂ ਹੋ ਜਾਣਾ, ਸੁੰਡੀ ਨਹੀਂ ਖਾ ਲਿਆ ਅਸੀਂ ਤਾਂ ਜ਼ਿਮੀਂਦਾਰ ਤੇ ਆਲਾ ਕਿਆ ਕਰੇ।
ਆ ਜੀਰੀ ਵਾਲੀ ਦੇ ਕਹੇ ਜੀ ਦੀ ਚੁੰਡੀ ਨੇ ਇੱਕ ਕਰਾ ਕੇ
ਇਹ ਤੇਰੀ ਸੋਕੇ ਵਿੱਚ ਤਾਂ ਨਹੀਂ ਅਸੀਂ ਪਾਣੀ ਪੂਣੀ ਲਾਇਆ ਵਾ ਇਹਨੂੰ।
ਦੇਖ ਤਾਂ ਥੱਲੇ ਨੂੰ, ਇਹਨੂੰ ਮੈਂ ਭਰ ਕੇ ਆਵਾਂ ਸਾਡਾ ਥੱਲੇ ਨੂੰ ਪਾਣੀ ਵੜਦਾ ਨਾ ਜਦੋਂ।
ਉੱਪਰ ਮਹਾ ਇਹਦੇ ਬੱਤੀਆਂ ਜਾਂ ਬੱਠ ਹੋਈਆਂ ਵੀਆਂ।
ਨਹੀਂ ਨਹੀਂ, ਅਰੇ ਨਹੀਂ, ਮੈਂ ਬੁੱਝ
ਨੀਵਾਂ ਦਾ ਚੱਲ ਨਿਸਰਨ ਲੱਗ ਗਿਆ, ਹੋ ਜਾਣਾ ਕਾਮਯਾਬ।
ਇੱਧਰ ਹੀ ਖੜ ਗਿਆ ਦਾ ਇੱਕੀ ਦਾ ਵੀ ਮੇਰਾ ਐਂ ਖੜ ਗਿਆ ਦਾ।
ਅੱਛਾ,
ਇੱਧਰ ਨੂੰ ਮੈਂ ਘਟਦਾ ਹੁੰਦਾ ਨਾ ਕੰਮ।
ਇੱਧਰ ਨੂੰ ਘੱਟ ਆਉਂਦਾ। ਹਾਂ, ਉਧਰਲੇ ਪਾਸੇ ਹੈਗਾ ਤਾਂ ਹੈ।
ਹਾਂ ਹੈਗਾ ਏ ਤਾਂ
ਚੱਲ ਇੰਨੀ ਸ਼ਿਕਾਇਤ ਤਾਂ ਹੈਗੀ, ਜਦ ਅਸੀਂ ਸਪਰੇਅ ਨਹੀਂ ਕਰੀ, ਅਸੀਂ ਦੋਸ਼ੀ ਤਾਂ ਅਸੀਂ ਆ। ਹੁਣ ਇਹਦਾ ਬੀਜ ਦਾ ਤਾਂ ਕੋਈ ਚੱਕਰ ਨਹੀਂ, ਇੰਨਾ ਕੁ ਤਾਂ ਹੋਣਾ ਹੀ ਤਾਂ।
ਉਹ ਵੀ ਇੱਕ ਨਹੀਂ ਆ
ਉਹਦਾ ਇਹਦਾ ਇਹਦਾ ਰੂਹ ਦਾ ਫਰਕ ਹੈ, ਗੰਨੇ ਵਾਲੇ ਖੇਤ ਦਾ ਫਰਕ।
ਉਹ ਇਹ ਚ ਮੈਂ ਮਸਲ ਮੈਂ ਚਰੀ ਚੁਰੀ ਬੀਜਦਾ ਤਾ, ਉਹ ਚ ਮੈਂ ਗੰਨਾ ਹੀ ਰੱਖਿਆ ਤਿੰਨ ਸਾਲ, ਤਿੰਨ ਸਾਲ ਗੰਨਾ ਰੱਖਿਆ ਇਹ ਚ।
ਹੂੰ
ਉਹ ਵੀ ਖੇਤ ਉੱਚੇ ਆ।
ਲੈ ਪਹਿਲਾਂ ਹੀ ਬੂਟਾ ਸਗਨਾਂ ਦਾ ਮਿਲ ਗਿਆ।
ਲੈ
ਹਾਂ ਹੈ ਸੱਪ ਪਾਣੀ ਜੇ ਉਹ ਥੱਲੇ ਬੜੀ ਬੈਠੀ ਧੁੱਪਾਂ ਤੇ ਆਉਣਾ, ਹੁਣ ਕਿੱਥੇ ਬਾਹਰ ਨਿਕਲਣਾ, ਸ਼ਾਮ ਨੂੰ ਨਿਕਲਣਾ।
ਇਹਨੂੰ ਕਰਦੇ ਆ ਥੱਲੇ ਨੂੰ ਖੜ ਜਾ।
ਇਹਦੇ 'ਚ ਵੀ ਘੱਟ ਆ ਯਾਰ, ਇੰਨੇ ਤਾਂ ਨਹੀਂ ਹੈਗੇ ਤੇਰੇ।
ਹਾਂ ਨਹੀਂ ਨਹੀਂ,
ਕਿਤੇ ਕਿਤੇ ਆ ਕਿਤੇ ਆਇਆ ਜਿਕਣਾ ਬੂਟਾ ਇੰਨਾ ਕੁ ਤਾਂ ਹੋ ਜਾਂਦਾ।
ਇੰਨਾ ਕੁ ਤਾਂ ਹੋ ਹੀ ਜਾਂਦਾ ਏ। ਸਪਰੇਅ ਤਾਂ ਕਰਾ ਦੀ ਨਹੀਂ ਧੜਕੋ ਜੀ ਰਹਿਣੀ ਹੈ ਇਹ ਚ ਜ਼ਿਆਦਾ
ਹੂੰ ਘਰ ਕੋਲ ਹੈ ਜ਼ਿਆਦਾ ਕਰਾ ਦੇ ਯਾਰ, ਕਿੰਨਾ ਕੰਮ ਹੈ, ਪੰਜ ਛੇ ਸੌ ਰੁਪਏ ਦਾ ਕੰਮ ਹੈ ਸਾਰਾ। ਵੀ ਲਾ ਕੇ ਪਾਸੇ ਕਰ। ਮੈਂ ਵੀ ਚੱਕਦਾ ਹਥਿਆਰ ਕੱਲ ਨੂੰ ਆਪੇ, ਕੱਲ ਨੂੰ ਹੁਣ ਵਿਹਲਾ ਹੀ ਹੈ। ਮੈਂ ਹੁਣ ਚਰੀ ਆਹੀ ਰਹਿ ਗਈ।
ਤੇਰੀ। ਹਾਂ, ਇਹ ਇੰਨੀ ਕੁ ਵੱਢ ਹੁੰਦੀ ਆ ਲੰਬੀ।
ਅੱਛਾ, ਇਹਨਾਂ ਕਿਹੜੇ ਹੁਣ ਹੋ ਜਾਣ ਦਸ ਦਿਨ ਚ।
ਹੂੰ ਚੱਲ ਕੋਈ ਨਹੀਂ, ਦੋ ਚਾਰ ਦਿਨ ਕਰ ਲੂੰਗਾ ਕੋਈ ਐਡਜਸਟਮੈਂਟ।
ਅੱਛਾ ਠੀਕ ਹੈ।
ਆ ਮੈਂ ਦੋ ਦਿਨ ਦੇ ਵੱਢਦਾ ਹੁੰਦਾ ਆ, ਦੋ ਦਿਨ ਦੇ ਵੱਢ ਕੇ ਲੈ ਕੇ ਆਉਂਦੇ ਆ।
ਅੱਛਾ
ਇੱਥੇ ਜਿਹਦੇ ਵੱਡੇ ਤੇ ਇੱਥੇ ਜਿਹਦੇ ਦੋ ਦਿਨ ਦੇ।
ਠੀਕ ਹੈ।
ਹੂੰ ਤੇਰੀ ਉਹ ਅੜੀ ਹੋਈ ਆ ਮਾੜਾ ਧੁੱਪ
ਨਹੀਂ ਚਰੀ ਤਾਂ ਤਕੜੀ ਆ।
ਇਹ ਥੋੜੀ ਜਿਹੀ ਸਿੱਧੀ ਪੈ ਗਈ ਸੀ ਮੇਰੇ ਤੇ ਬੀਜ ਦਾ। ਭਾਈ ਵੀ ਬੀਜ ਦੇਣਾ ਮੈਂ, ਬਜਾ ਖਾਲੀ ਹੋਵੇ ਜਦੇ ਬੀਜ ਦੇਣਾ।
ਆਹੋ ਅੱਧਾ ਬੀਜ ਰਸਤਾ ਤੈਨੂੰ ਹੈਗਾ ਕੋਲ, ਚੱਕਰ ਤਾਂ ਰਸਤੇ ਦਾ ਹੁੰਦਾ ਜ਼ਿਆਦਾ।
ਆ ਛੱਬੀ ਆ ਉਹਨਾਂ ਦੀ
ਛੱਬੀ ਵੀਹ ਕੇ ਵਿੱਚ ਆ ਦੇ ਕੇ ਅੱਜ ਆਈਟਮ ਜੰਮੀ ਵੀ ਹੈ।
ਇਹ ਥੋੜੀ ਬਣੀ ਗਿਆ ਹੈ ਨਾ।
ਉਹ ਇੱਕ ਅੱਖ ਜਾ ਹੁੰਦਾ ਇਹ ਲੈ ਇਹਨੂੰ ਲਾਉਂਦਾ ਕੋਈ ਕਿੱਧਰ ਜੰਮਿਆ ਹੁੰਦਾ, ਧਾਨਾਂ ਦੇ ਉੱਪਰ ਨੂੰ ਫਿਰਦਾ।
ਹਾਂ ਜਿਹੜੀ ਜਿਹੜੀ ਚੀਜ਼ ਲਾਉਣੇ ਹੁੰਦੀ।
ਹਾਂ ਜਿਹੜੀ ਚੀਜ਼ ਨੂੰ ਪਾਲਦੇ ਆ। ਪਰ ਬਾਈ ਅੱਜ ਮੈਨੂੰ ਉੱਪਰ ਉੱਪਰ ਲੱਗਦਾ ਇੱਧਰ।
ਹੂੰ
ਮੈਂ ਧਾਨ ਕੁਛ ਹੋਰ ਚੀਜ਼ ਦੇਖੀ ਵਿੱਚ ਉੱਧਰ ਆ ਸਾਡੇ ਤਾਂ ਬੂਝੀਆਂ, ਉਹ ਬੂਝੇ ਤਾਂ ਉੱਥੇ ਆ।
ਅੱਛਾ ਚੱਲ ਕੋਈ ਨੀ, ਚਲਾ ਦੇਣੀ ਆ ਮਸ਼ੀਨ ਅਜੇ ਜੀਤੀ ਚਲਾ ਦੇਣੀ।
ਹਾਂ
ਅੱਜ ਕਿੰਨੀ ਹੋ ਗਈ ਮੈਂ ਕਿਹਾ ਪੱਚੀ ਛੱਬੀ
ਅੱਜ ਪੱਚੀ ਹੋ ਗਈ, ਛੱਬੀ ਹੋ ਗਈ,
ਛੱਬੀ ਤੇ ਸੋਲਾਂ ਤੱਕ ਦਾ ਹੋ ਜਾਣਾ ਕੰਮ, ਦੇਖ ਲਈ ਸੋਲਾਂ ਤੋਂ ਬਾਅਦ ਵੀਹ ਦਿਨ ਤੱਕ
ਹੋ ਜਾਣਾ ਹੋ ਜਾਣਾ ਵੀਹ ਦਿਨ ਤੱਕ। ਆਹੋ ਆਹ ਤਾਂ ਤੇਰਾ ਖੇਤ ਆ ਜਾਣਾ ਵੀਹ ਦਿਨ ਤੱਕ।
ਆਹ ਆਏ ਜਾਣਾ।
ਹੂੰ ਤਾਂ ਕਰਤਾ ਕਾਲੇ ਨਾਲ ਗਰੀਸ।
ਅੱਜ ਲੱਗਿਆ ਹੋਇਆ ਕਰਨ
ਹੂੰ ਕਰਤਾ ਅਸੀਂ ਵੀਡੀਓ ਦਾ ਹੱਥ।
ਮਾਰ ਤੋਂ ਪਾ ਲੈ ਕਿੰਨੀ ਆ, ਬੱਲੇ ਬੱਲੇ।
ਹਾਂ ਅਸੀਂ ਵੀਡੀਓ 'ਚ ਪਾਤੀ ਵੀ ਕਾਲੇ ਨਾਲ ਭਾਈ ਕਰਤੀ ਮਸ਼ੀਨ ਤਿਆਰ, ਪਹਿਲੀ ਉਹ ਪਾਤੀ ਉਹਦੀ ਵੀ ਸਾਨੂੰ ਆਹ ਤਾਂ ਤੇਰਾ ਰੰਗ ਦਿਖਾਉਂਦੇ ਯਾਰ ਪੂਰੇ।
ਪਹਿਲੀ ਪਹਿਲੀ ਉਹ ਪਾਤੀ ਉਹਦੀ। ਹੂੰ ਬੜੀ ਬੜੀ ਲੱਗਦੀ ਹੈ ਨਾ।
ਹਾਂ ਬਟੀ ਵੀ ਗਿਆ ਪੱਕਾ ਹੋਇਆ ਲੈ, ਜਦ ਆਏ ਰੰਗ ਜਿਹਾ ਬਣਨਾ ਜਾਂਦਾ ਫਿਰ ਇੱਕੇ ਲੱਤ ਬਣ ਜਾਂਦਾ। ਚੱਲ ਫਿਰ ਤੈਨੂੰ ਤੈਨੂੰ ਤਾਂ ਚਰੀ ਮੁੱਕਣ ਦਾ ਕੋਈ ਚੱਕਰ ਨਹੀਂ, ਛੈੜਾ ਹੋ ਜਾਣਾ।
ਅੱਛਾ ਚੜਾ ਹੋ ਜਾਣਾ ਇੱਥੇ ਟੁੱਟ ਕੇ ਬਹਿਣਾ ਪਿੰਡਾਂ ਨੇੜੇ ਦੇਖੀ ਤੂੰ, ਅਗੇਤੀ ਨੂੰ ਤਾਂ ਰੇ ਕੇ ਪੈਂਦਾ ਜਿੱਥੇ ਮਰਜ਼ੀ ਹੋਵੇ।
ਹਾਂ ਨਾ ਨਾ ਠੀਕ ਹੈ।
ਹੂੰ ਉਹ ਚਰੀ ਦੇਖ ਡਿੱਗ ਡਿੱਗ ਬੂਟਾ ਚ
ਉਹ ਫਿਰ ਯਾਰ ਉਹ ਬੂਟੇ ਤੇਰੇ ਉਹ ਹੈ।
ਉਹ ਵੀ ਖੇਤ ਤਕੜੇ ਆ ਉਹ।
ਹਾਂ ਸਾਲ ਦੇ ਬੂਟੇ ਆ ਆਪਣੇ, ਸਾਲ ਦੇ ਬੂਟੇ 'ਚ ਬਾਜਰਾ ਦਾ ਜੇ ਉਹਨੂੰ ਮੈਂ ਰੋਕ ਰੱਖਦਾ ਉਹਨੂੰ ਬੂਟੇ ਜਿੱਡਾ ਹੀ ਹੋਣਾ ਦਾ।
ਹੂੰ ਹਾਂ
ਹੁਣ ਚਰੀ ਜਾਂਦੀ ਨੱਠੀ ਛਾਲਾਂ ਮਾਰਦੀ ਉਹਦੇ।
ਚਰੀ ਜਾਂਦੀ ਹੋਰ। ਚੱਲੀਏ ਫਿਰ, ਚਲੋ ਠੀਕ ਹੈ ਜੀ।
ਚੱਲ ਚੱਲ ਫਿਰ।